ਸਿਮਰਨ ਕਰਦੇ ਕਰਦੇ ਇਹ ਕੰਮ ਜ਼ਰੂਰ ਕਰ ਲਓ। ਜੇ ਆਪਾਂ ਇਹ ਚਾਹੁੰਦੇ ਹਾਂ ਕਿ ਵਾਹਿਗੁਰੂ ਜੀ ਸਾਡੇ ਉੱਤੇ ਬਹੁਤ ਜ਼ਿਆਦਾ ਖੁਸ਼ ਹੋਣ। ਗੁਰੂ ਸਾਹਿਬ ਜੀ ਆਪਾਂ ਨੂੰ ਬਾਣੀ ਦੇ ਰਾਹੀਂ ਸਮਝਾਉਂਦੇ ਆ ਕਿ ਆਪਾਂ ਕਿਸੇ ਹੋਰ ਜੀਵ ਦਾ ਨਾਮ ਤੋਂ ਇਲਾਵਾ ਕਿਸੇ ਹੋਰ ਚੀਜ਼ ਦੇ ਨਾਲ ਭਲਾ ਨਹੀਂ ਕਰ ਸਕਦੇ। ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹੁਣ ਆਪਾਂ ਰੋਜ਼ ਸਰਬੱਤ ਦਾ ਭਲਾ ਮੰਗ ਸਕਦੇ ਹਾਂ। ਜਦੋਂ ਵੀ ਆਪਾਂ ਸਿਮਰਨ ਕਰਨ ਤੋਂ ਬਾਅਦ ਧਿਆਨ ਦੇ ਵਿੱਚ ਬੈਠਣਾ ਹੈ, ਸਹਿਜ ਦੇ ਵਿੱਚ ਬੈਠਣਾ ਹੈ, ਉੱਥੇ ਸੁਰਤੀ ਰਾਹੀਂ ਉਸ ਵਾਹਿਗੁਰੂ ਜੀ ਨੂੰ ਇੱਕੋ ਹੀ ਬੇਨਤੀ ਕਰਨੀ ਹੈ ਕਿ ਵਾਹਿਗੁਰੂ ਜੀ, ਇਸ ਜਨਮ ਦੇ ਵਿੱਚ ਜਿੰਨੇ ਵੀ ਜੀਵ ਅਸੀਂ ਆਏ ਹੋਏ ਹਾਂ, ਜਿੰਨੇ ਵੀ ਜੀਵ ਤੁਹਾਨੂੰ ਮਿਲਣਾ ਚਾਹੁੰਦੇ ਨੇ, ਨਾਮ ਜਪਣ ਦੀ ਤੜਫ ਰੱਖਦੇ ਨੇ, ਤੁਸੀਂ ਉਹਨਾਂ ਨੂੰ ਜ਼ਰੂਰ ਮਿਲਣਾ। ਸਾਰੇ ਹੀ ਜੀਵਾਂ ਨੂੰ ਆਪਣੇ ਨਾਮ ਦੀ ਦਾਤ ਬਖਸ਼ਣੀ, ਸਾਰੇ ਹੀ ਜੀਵਾਂ ਨੂੰ ਸੰਗਤ ਬਖਸ਼ਣੀ, ਸਾਰੇ ਹੀ ਜੀਵਾਂ ਨੂੰ ਅੰਮ੍ਰਿਤ ਰਸ ਬਖਸ਼ਣਾ। ਜਿੰਨੇ ਵੀ ਜੀਵ ਧਿਆਨ ਦੇ ਵਿੱਚ ਬੈਠਦੇ ਨੇ, ਉਹਨਾਂ ਨੂੰ ਆਪਣੇ ਪ੍ਰਕਾਸ਼ ਦੇ ਦਰਸ਼ਨ ਕਰਾਉਣਾ। ਜਦੋਂ ਆਪਾਂ ਇਸ ਤਰੀਕੇ ਸਰਬੱਤ ਦਾ ਭਲਾ ਮੰਗਾਂਗੇ, ਫਿਰ ਸਾਡਾ ਭਲਾ ਆਪਣੇ ਆਪ ਹੋਵੇਗਾ। ਬਸ ਸਾਨੂੰ ਮੰਗਣ ਦੀ ਜਾਂਚ ਵਿਧੀ ਹੋਣੀ ਚਾਹੀਦੀ ਹੈ, ਪਤਾ ਹੋਵੇ। ਕੋਈ ਖਾਸ ਆਪਣੇ ਵਾਸਤੇ ਨਹੀਂ ਮੰਗਣਾ। ਪਰ ਇਸ ਟਾਈਮ ਅਸੀਂ ਉਲਟਾ ਕਰਕੇ ਬੈਠੇ ਹਾਂ ਤੇ ਉਲਟਾ ਅਸੀਂ ਉਸ ਪਰਮਾਤਮਾ ਦੇ ਕੋਲੋਂ ਖੁਸ਼ੀਆਂ ਚਾਹੁੰਦੇ ਹਾਂ। ਆਪਾਂ ਸੈਲਫਿਸ਼ ਹਾਂ, ਆਪਾਂ ਆਪਣਾ ਹੀ ਮੰਗਦੇ ਹਾਂ ਤੇ ਮੰਗਦੇ ਵੀ ਕੀ ਆ? ਦੁਨਿਆਵੀ, ਜੋ ਮਹਾਰਾਜ ਕਹਿੰਦੇ ਝੂਠਾ ਹੈ। ਜੋ ਚੀਜ਼ ਸਾਨੂੰ ਮੰਗਣੀ ਚਾਹੀਦੀ ਉਹ ਅਸੀਂ ਨਹੀਂ ਮੰਗਦੇ। ਜਿਵੇਂ ਆਪਾਂ ਇਹ ਕਰਦੇ ਆ ਰਹੇ ਸੀ ਨਾ, ਬਸ ਇਸ ਤੋਂ ਉਲਟਾ ਕਰ ਦੇਣਾ, ਆਪਾਂ ਆਪਣਾ ਛੱਡ ਦੇਣਾ, ਕੁਝ ਨਹੀਂ ਮੰਗਣਾ, ਬਸ ਸਰਬੱਤ ਦਾ ਭਲਾ ਮੰਗਣਾ ਹੈ। ਤੇ ਸਿਰਫ ਮੰਗਣਾ ਵੀ ਨਹੀਂ, ਸਿਮਰਨ ਤੇ ਵੀ ਲਾਉਣਾ ਆ। ਜੇ ਆਪਾਂ ਕਿਸੇ ਜੀਵ ਨੂੰ ਸਿਮਰਨ ਤੇ ਲਾ ਦਈਏ, ਸਭ ਤੋਂ ਵੱਡਾ ਭਲਾ ਹੈ, ਚੰਗਾ ਕਰਮ ਹੈ। ਆਪਾਂ ਉਹਨਾਂ ਨੂੰ ਨਾਮ ਦਾ ਭੇਤ ਦਈਏ, ਸੰਗਤ ਦਾ ਭੇਤ ਦਈਏ, ਗੁਰਬਾਣੀ ਦਾ ਭੇਤ ਦਈਏ, ਬਸ ਇਹ ਜੀਵਨ ਜੀਉਣ ਦੀ ਜਾਂਚ ਦੱਸ ਦਈਏ, ਉਸ ਦਰ ਦੀਆਂ ਕੁਝ ਨਿਸ਼ਾਨੀਆਂ ਵੀ ਦੱਸ ਦਈਏ, ਤਾਂ ਜੋ ਉਹਨਾਂ ਦੇ ਮਨ ਦੇ ਵਿੱਚ ਵੀ ਵੈਰਾਗ ਪੈਦਾ ਹੋਵੇ, ਚਾਅ ਪੈਦਾ ਹੋਵੇ ਨਾਮ ਜਪਣ ਦਾ। ਜਿਵੇਂ ਆਪਾਂ ਦੁਨਿਆਵੀ ਆਪਣੇ ਮਾਤਾ ਪਿਤਾ, ਭੈਣ ਭਾਈ, ਦੋਸਤਾਂ ਦੀ ਆਵਾਜ਼ ਪਹਿਚਾਣਦੇ ਹਾਂ, ਅੱਖਾਂ ਬੰਦ ਕਰਕੇ ਹੀ ਆਪਾਂ ਪਹਿਚਾਣ ਸਕਦੇ ਹਾਂ ਕਿ ਕਿਸ ਨੇ ਆਵਾਜ਼ ਲਗਾਈ ਹੈ। ਇਸੇ ਤਰ੍ਹਾਂ ਆਪਾਂ ਅੰਦਰੋਂ ਜੋ ਮਾਲਕ ਆਵਾਜ਼ਾਂ ਮਾਰਦੇ ਨੇ, ਉਸ ਆਵਾਜ਼ ਦੀ ਵੀ ਪਹਿਚਾਣ ਕਰਨੀ ਆ ਤੇ ਪਹਿਚਾਣ ਕਰਾਉਣੀ ਆ। ਹੁਣ ਅਕਾਲ ਪੁਰਖ ਵਾਹਿਗੁਰੂ ਜੀ ਸਾਨੂੰ ਹਰ ਸਮੇਂ ਅੰਦਰੋਂ ਆਵਾਜ਼ਾਂ ਮਾਰਦੇ ਨੇ। ਹੁਣ ਇਸ ਆਵਾਜ਼ ਨੂੰ ਆਪਾਂ ਕਿਵੇਂ ਸੁਣ ਸਕਦੇ ਹਾਂ?
ਜਦੋਂ ਧਿਆਨ ਦੇ ਵਿੱਚ ਬੈਠਦੇ ਹਾਂ, ਧਿਆਨ ਦੇ ਵਿੱਚ ਸਾਡਾ ਮਨ ਇਕਾਗਰ ਹੁੰਦਾ ਤੇ ਇਕਾਗਰ ਮਨ ਹੀ ਇਸ ਆਵਾਜ਼ ਨੂੰ ਸੁਣ ਸਕਦਾ। ਵਿਚਾਰਾਂ ਦੇ ਵਿੱਚ ਸੁਣਨ ਦੀ ਕੋਸ਼ਿਸ਼ ਨਹੀਂ ਕਰਨੀ। ਸਿਮਰਨ ਕਰ ਕਰਕੇ ਪਹਿਲਾਂ ਮਨ ਦੀ ਮੈਲ ਨੂੰ ਧੋਣ ਦਾ ਯਤਨ ਕਰਨਾ, ਫਿਰ ਜਦੋਂ ਸਹਿਜ ਦੇ ਵਿੱਚ ਬੈਠਦੇ ਹਾਂ ਫਿਰ ਆਵਾਜ਼ ਉਹ ਸੁਣਾਈ ਦਿੰਦੀ ਆ। ਬਸ ਕਰਮ ਜੋ ਹੈ ਉਹ ਹੈ ਸਿਮਰਨ ਕਰਨਾ ਤੇ ਦੂਸਰਿਆਂ ਨੂੰ ਵੀ ਤਰੀਕਾ ਦੱਸਣਾ ਹੈ, ਆਪ ਵੀ ਕਰਨਾ ਹੈ। ਇਹ ਸਭ ਤੋਂ ਵੱਡਾ ਭਲਾ ਹੈ। ਜੇ ਕੋਈ ਜੀਵ ਅਜਿਹਾ ਭਲਾ ਕਰਦਾ ਆ ਤਾਂ ਵਾਹਿਗੁਰੂ ਜੀ ਜੋ ਕਿ ਸਾਡੇ ਪਿਤਾ ਨੇ, ਉਹ ਜੀਵ ਦੇ ਉੱਤੇ ਬਹੁਤ ਖੁਸ਼ ਹੁੰਦੇ ਨੇ।